ਆਪਣੇ ਸਕੇ ਬੇਟੇ, ਜਿਸ ਦੀ ਉਮਰ ਤਿੰਨ ਸਾਲ ਆ, ਉਸ ਦੇ ਸਮੇਤ ਤਿੰਨ ਬੱਚੀਆਂ ਨੂੰ ਮਾਰ ਚੁੱਕੀ ਹੈ ਪੂਨਮ ਨਾਂ ਦੀ ਇਹ ਮਹਿਲਾ, ਜੋ ਕਿ ਹਰਿਆਣਾ ਦੇ ਪਾਣੀਪਤ ਜ਼ਿਲ੍ਹੇ ਦੀ ਰਹਿਣ ਵਾਲੀ ਹੈ। ਇੱਕੋ ਕਤਲ, ਇੱਕੋ ਕਤਲ ਕਰਨ ਦਾ ਤਰੀਕਾ। ਮੈਂ ਗੱਲ ਕਰ ਰਿਹਾ ਅੱਜ ਹਰਿਆਣੇ ਦੇ ਪਾਣੀਪਤ ਜ਼ਿਲ੍ਹੇ ਦੀ। ਪਾਣੀਪਤ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਪੈਂਦਾ ਬੋਹਰ, ਜਿੱਥੇ ਇੱਕ ਮਹਿਲਾ ਸੋਹਣਾ ਬੱਚਾ ਦੇਖਦਿਆਂ ਹੀ ਮਾਰ ਦਿੰਦੀ ਸੀ। ਸਾਈਕੋ ਕਿਲਰ, ਜਿਸ ਨੂੰ ਬੱਚੇ ਮਾਰਨ ਦਾ ਕਾਰਨ ਇਹ ਆ ਵੀ ਉਹਨੂੰ ਲੱਗਦਾ ਕਿ ਇਹ ਸੋਹਣਾ ਮੇਰੇ ਤੋਂ ਵੱਧ ਦਿਖੂਗਾ ਵੱਡਾ ਹੋ ਕੇ। ਬੱਚੀਆਂ ਨੂੰ ਮਾਰਦੀ ਆ ਉਹ ਕਿ ਮੇਰੇ ਤੋਂ ਖੂਬਸੂਰਤ ਨਾ ਦਿਖਣ। ਛੇ ਸਾਲ ਵਿਧੀ ਦੀ ਮੌਤ ਦੇ ਮਾਮਲੇ 'ਚ ਰੋਂਗਟੇ ਖੜ੍ਹੇ ਕਰਨ ਦਾ ਖੁਲਾਸਾ ਹੋਇਆ। ਦੋ ਹਜ਼ਾਰ ਤੇਈ ਦੇ ਵਿੱਚ ਪੂਨਮ, ਜੋ ਇਹ ਮਹਿਲਾ ਹੈ, ਬੱਚਿਆਂ ਨੂੰ ਮਾਰਦੀ ਆ, ਇਹ ਆਪਣੀ ਨਣਦ ਦੀ ਕੁੜੀ ਦਾ ਕਤਲ ਕਰ ਦਿੰਦੀ ਆ ਇੱਕ ਗਰਮ ਪਾਣੀ ਦੇ ਟੱਬ ਦੇ ਵਿੱਚ ਡੁਬੋ ਕੇ। ਉਸ ਦਾ ਕਤਲ ਕਰਨ ਤੋਂ ਬਾਅਦ ਇਹ ਆਪਣੇ ਸਕੇ ਬੇਟੇ, ਤਿੰਨ ਸਾਲ ਦਾ ਜੋ ਇਹਦਾ ਮੁੰਡਾ ਆਪਣਾ ਸ਼ੁਭਮ ਨਾਂ ਦਾ, ਉਹਦਾ ਕਤਲ ਕਰ ਦਿੰਦੀ ਆ ਉਸੇ ਪਾਣੀ ਦੇ ਟੱਬ ਦੇ ਵਿੱਚ ਡੁਬੋ ਕੇ, ਕਿ ਮੇਰੇ ਤੇ ਕਿਸੇ ਨੂੰ ਸ਼ੱਕ ਨਾ ਹੋਵੇ ਘਰਦਿਆਂ ਨੂੰ। ਇਹਦਾ ਮਕਸਦ ਪੂਰਾ ਹੋ ਜਾਂਦਾ ਉਹ ਕੁੜੀ ਨੂੰ ਮਾਰ ਕੇ, ਤੇ ਆਪਣੇ ਬੇਟੇ ਨੂੰ ਵੀ ਮਾਰ ਦਿੰਦੀ ਆ ਕਿ ਮੇਰੇ ਤੇ ਕੋਈ ਸ਼ੱਕ ਨਾ ਕਰੇ। ਕਿੰਨੀ ਬੇਰਹਿਮੀ ਹੋਊਗੀ ਹਨਾ, ਇੱਕ ਮਾਂ ਆਪਣੇ ਪੁੱਤ ਨੂੰ ਮਾਰ ਸਕਦੀ ਆ? ਸੋਚ ਕੇ ਦੇਖੋ। ਕਿਸੇ ਨੂੰ ਕੋਈ ਸ਼ੱਕ ਨਹੀਂ ਹੋਇਆ, ਕਿਸੇ ਤੇ ਕੁਛ ਨਹੀਂ, ਸਭ ਕੁਝ ਠੀਕ ਚੱਲਦਾ ਗਿਆ। ਸਭ ਨੇ ਸੋਚਿਆ ਕਿ ਅਣਸੁਖਾਵੀਂ ਘਟਨਾ ਕੋਈ। ਦੋ ਹਜ਼ਾਰ ਪੱਚੀ ਦੇ ਵਿੱਚ ਇਹ ਆਪਣੇ ਪੇਕੇ ਪਿੰਡ ਜਾਂਦੀ ਆ। ਇਹ ਆਪਣੇ ਪੇਕੇ ਪਿੰਡ ਜਾ ਕੇ ਆਪਣੀ ਸਕੀ ਭਤੀਜੀ ਨੂੰ ਮਾਰ ਦਿੰਦੀ ਆ ਉਸੇ ਤਰ੍ਹਾਂ ਪਾਣੀ ਦੇ ਟੱਬ ਦੇ ਵਿੱਚ ਡੁਬੋ ਕੇ। ਮਾਰਨ ਦਾ ਤਰੀਕਾ ਇਹਦਾ ਇੱਕੋ ਆ। ਭਤੀਜੀ ਨੂੰ ਮਾਰਨ ਤੋਂ ਬਾਅਦ ਦਸੰਬਰ ਮਹੀਨੇ ਦੀ ਇੱਕ ਤਰੀਕ ਨੂੰ ਆ ਦੋ ਹਜ਼ਾਰ ਪੱਚੀ 'ਚ, ਅੱਜ ਛੇ ਤਰੀਕ ਹੋ ਚੁੱਕੀ ਆ, ਇਹ ਪਾਣੀਪਤ ਜ਼ਿਲ੍ਹੇ ਦੇ ਨੌ ਲੱਖਾ ਪਿੰਡ 'ਚ ਵਿਆਹ ਤੇ ਜਾਂਦੀ ਆ। ਇਹ ਉੱਥੇ ਆਪਣੀ ਜਠਾਣੀ ਦੀ ਕੁੜੀ ਨੂੰ ਦੇਖਦੀ ਆ, ਜਿਸ ਦਾ ਨਾਮ ਵਿਧੀ ਆ। ਬਹੁਤ ਪਿਆਰੀ ਤੇ ਖੂਬਸੂਰਤ ਬੱਚੀ ਆ ਵਿਧੀ। ਇਹਨੂੰ ਫੇਰ ਉਹੀ ਆਪਣਾ ਮੰਨ ਲਓ ਸਾਈਕੋ ਕਿਲਰ ਆਪਣੇ ਦਿਮਾਗ 'ਚ ਇਹਦੇ ਫੇਰ ਆ ਗਿਆ ਕਿ ਇਹ ਵੱਡੀ ਹੋ ਕੇ ਮੇਰੇ ਤੋਂ ਖੂਬਸੂਰਤ ਦਿਖੂਗੀ, ਮੇਰੇ ਤੋਂ ਸੋਹਣੀ ਦਿਖੂਗੀ।
ਇਹ ਉਸ ਬੱਚੀ ਨੂੰ ਛੇ ਸਾਲ ਦੀ ਨੂੰ ਪਾਣੀ 'ਚ ਡੁਬੋ ਕੇ ਮਾਰ ਦਿੰਦੀ ਆ। ਜਦੋਂ ਬੱਚੀ ਨੂੰ ਮਾਰਿਆ ਜਾਂਦਾ, ਉਸ ਤੋਂ ਬਾਅਦ ਇਹ ਗੇਟ ਨੂੰ, ਜੋ ਬਾਥਰੂਮ ਦਾ ਗੇਟ ਆ, ਉਹਨੂੰ ਬਾਹਰੋਂ ਬੰਦ ਕਰ ਦਿੰਦੀ ਆ। ਮਾਰਦੀ ਇਹ ਜੰਨ ਚੜ੍ਹਨ ਤੋਂ ਬਾਅਦ ਆ, ਜਦੋਂ ਬਰਾਤ ਚਲੀ ਜਾਂਦੀ ਆ। ਬੱਚੀ ਦੀ ਮੌਤ ਨੂੰ ਦੇਖ ਕੇ ਸਭ ਲੋਕ ਪਰੇਸ਼ਾਨ ਹੋ ਗਏ ਕਿ ਕਿਵੇਂ ਹੁੰਦਾ ਵੀ ਇਹ ਐਵੇਂ ਹੋ ਕਿਉਂ ਰਿਹਾ। ਤੇ ਸਭ ਤੋਂ ਵੱਡੀ ਗੱਲ ਕੀ ਹੋਈ, ਜਿਸ ਟੱਬ ਦੇ ਵਿੱਚ ਮਾਰਿਆ ਉਸ ਟੱਬ ਦੀ ਲੰਬਾਈ ਆ ਜੋ ਉਹ ਬੱਚੀ ਦੇ ਕੱਦ ਤੋਂ ਛੋਟੀ ਆ, ਜਦ ਕਿ ਉਹਦੇ ਵਿੱਚ ਉਹਦਾ ਮਰਨਾ ਬਹੁਤ ਮੁਸ਼ਕਲ ਆ, ਮਰ ਹੀ ਨਹੀਂ ਸਕਦਾ ਪਹਿਲਾਂ ਤਾਂ, ਜਿੱਥੇ ਮੰਨ ਲਾ ਕਿ ਪਾਣੀ ਘੱਟ ਹੋਊਗਾ। ਜਦੋਂ ਪੁੱਛ ਗਿੱਛ ਮੰਨ ਲਾ ਕਿ ਇਹ ਪੁਲਿਸ ਲਵੇ ਗੱਲ ਗਈ ਤਾਂ ਇਨਕੁਆਇਰੀ ਕੀਤੀ ਗਈ, ਫਿਰ ਪੁਲਿਸ ਨੇ ਉੱਥੇ ਸੀਸੀਟੀਵੀ ਕੈਮਰੇ ਦੇਖੇ, ਇੱਕੋ ਮਹਿਲਾ ਪੂਨਮ ਨਾਂ ਦੀ ਉਹੀ ਲੇਡੀ ਬਾਰ-ਬਾਰ ਕਦੇ ਘਰ ਦੇ ਅੰਦਰ ਜਾਂਦੀ ਆ, ਕਦੇ ਬਾਹਰ ਜਾਂਦੀ ਆ, ਫਿਰ ਅੰਦਰ ਜਾਂਦੀ ਆ, ਫਿਰ ਬਾਹਰ ਆਉਂਦੀ ਆ। ਪੁਲਿਸ ਦਾ ਸ਼ੱਕ ਉਹ 'ਤੇ ਹੋ ਗਿਆ। ਸ਼ੱਕ ਹੋਣ ਤੋਂ ਬਾਅਦ ਸਭ ਤੋਂ ਵੱਡੀ ਗੱਲ ਇਹ ਹੋ ਗਈ ਕਿ ਉਹ ਵਿਧੀ ਜਿੱਥੇ ਉਹਦਾ ਕਤਲ ਕੀਤਾ ਗਿਆ, ਉਹ ਬਾਥਰੂਮ ਨੂੰ ਬਾਹਰੋਂ ਗੇਟ ਲੱਗਿਆ ਹੋਇਆ, ਕੁੰਡਾ ਲੱਗਿਆ ਹੋਇਆ। ਉਸ ਤੋਂ ਬਾਅਦ ਪੁਲਿਸ ਨੇ ਇਹ ਸ਼ੱਕ ਦੇ ਘੇਰੇ 'ਚ ਆ ਗਈ, ਇਹਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਨ ਤੋਂ ਬਾਅਦ ਛੱਤੀ ਘੰਟੇ ਦੀ ਪੁੱਛਗਿੱਛ ਮਗਰੋਂ ਇਹਨੇ ਆਪਣਾ ਜੁਰਮ ਕਬੂਲ ਕੀਤਾ। ਇਹਨੇ ਦੱਸਿਆ ਕਿ ਮੈਨੂੰ ਇਹ ਲੱਗਦਾ ਕਿ ਇਹ ਵੱਡੇ ਹੋ ਕੇ ਇਹ ਬੱਚੀਆਂ ਮੇਰੇ ਤੋਂ ਖੂਬਸੂਰਤ ਦਿਖਣਗੀਆਂ, ਇਸ ਕਰਕੇ ਮੈਂ ਇਹਨਾਂ ਦਾ ਕਤਲ ਕਰ ਦਿੰਦੀ ਹਾਂ। ਦੋ ਹਜ਼ਾਰ ਤੇਈ ਦੇ ਵਿੱਚ ਦੋ ਇਹਨੇ ਬੱਚੀਆਂ, ਇੱਕ ਬੱਚਾ ਇੱਕ ਬੱਚੀ ਮਾਰੀ ਆਪਣੀ ਨਣਦ ਦੀ ਕੁੜੀ ਤੇ ਇੱਕ ਆਪਣਾ ਬੇਟਾ ਮਾਰਿਆ ਸਕਾ ਵੀ ਮੇਰੇ ਤੇ ਸ਼ੱਕ ਨਾ ਹੋਵੇ, ਬੇਟਾ ਤਾਂ ਇਹਨੂੰ ਤਾਂ ਮਾਰਨਾ ਪੈ ਗਿਆ। ਤੇ ਦੋ ਹਜ਼ਾਰ ਪੱਚੀ ਦੇ ਵਿੱਚ ਇਹਨੇ ਇੱਕ ਆਪਣੀ ਭਤੀਜੀ ਮਾਰੀ ਤੇ ਇੱਕ ਜਠਾਣੀ ਦੀ ਕੁੜੀ ਵਿਧੀ ਮਾਰੀ, ਜੋ ਪਿਆਰੀ ਤੇ ਬਹੁਤ ਖੂਬਸੂਰਤ ਬੱਚੀ ਸੀਗੀ, ਪੜ੍ਹੀ ਲਿਖੀ ਆ ਪੂਨਮ, ਬਸ ਸਾਈਕੋ ਆ। ਉਹਦੇ ਦਿਮਾਗ 'ਚ ਬੈਠ ਗਿਆ ਕਿ ਇਹ ਮੇਰੇ ਤੋਂ ਸੋਹਣਾ ਨਾ ਦਿਖੇ। ਤੁਸੀਂ ਦੇਖ ਲਓ, ਜੋ ਆਪਣੇ ਬੱਚੇ ਨੂੰ ਹੀ ਮਾਰ ਸਕਦੀ ਆ, ਉਹ ਕੀ ਨਹੀਂ ਕਰ ਸਕਦੀ। ਤਾਂ ਹੀ ਕਹਿੰਦੇ ਨੇ ਕਿ ਕਲਯੁੱਗ ਭਰ ਜੋਬਨ ਚ ਆ, ਹੁਣ ਭਰ ਜਵਾਨੀ ਚ ਆ, ਮਾਵਾਂ ਹੀ ਆਪਣੇ ਬੱਚਿਆਂ ਨੂੰ ਖਾਣ ਲੱਗ ਗਈਆਂ। ਦੇਖੋ, ਬਾਕੀ ਅੱਗੇ ਹੁਣ ਉਹਦੀ ਬਣਦੀ ਸਜ਼ਾ ਤਾਂ ਉਹਨੂੰ ਮਿਲੂਗੀ। ਤੁਸੀਂ ਦੇਖ ਲਓ ਵੀ ਕੀ ਚੱਲ ਰਿਹਾ। ਬਾਕੀ ਆਪਣੀ ਆਪਣੀ ਰਾਏ ਕਮੈਂਟ ਬਾਕਸ ਜ਼ਰੂਰ ਦਿਓ, ਲਾਈਕ ਕਰਿਓ ਵੀਡੀਓ ਨੂੰ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰਿਓ ਚੈਨਲ ਨੂੰ ਜਿਹੜੇ ਨਵੇਂ ਨੇ। ਧੰਨਵਾਦ ਜੀ।